ਹੁਣ ਬੇਨਤੀ ਕਰਾਂ, ਕਈ ਵਾਰੀ ਕੋਈ ਬੰਦਾ ਸੁਗੰਧੀ ਵਾਲੀ ਚੀਜ਼ ਲਾ ਲੇ ਨਾ ਸਰੀਰ ਤੇ, ਤੇ ਲੋਕ ਵੇਖਦੇ ਨੇ, ਵੇਖੋ ਕਿਵੇਂ ਸੁਗੰਧੀ ਵਾਲੀਆਂ ਚੀਜ਼ਾਂ ਲਾਈ ਫਿਰਦਾ। ਸਾਨੂੰ ਗੰਦੇ ਰਹਿਣ ਵਾਸਤੇ ਨਹੀਂ ਕਿਹਾ, ਸਾਨੂੰ ਮਹਾਰਾਜ ਨੇ ਵਰਜਿਆ ਨਹੀਂ ਕਿ ਸੁਗੰਧੀ ਵਾਲੀਆਂ ਚੀਜ਼ਾਂ ਨਾ ਲਾ, ਨਹੀਂ ਲਾ, ਪਰ ਇੱਕ ਚੇਤੇ ਰੱਖ, ਜਿਹਦੀ ਕਿਰਪਾ ਨਾਲ ਸੁਗੰਧੀ ਵਾਲੀਆਂ ਚੀਜ਼ਾਂ ਵੀ ਲਾ ਰਿਹਾ ਨਾ, ਉਹਨੂੰ ਵੀ ਚੇਤੇ ਰੱਖ, ਵਿਸਾਰ ਨਾ। ਮੈਂ ਕਈ ਵਾਰੀ ਹੈਰਾਨ ਹੁੰਨਾ ਵੀ ਮਹਾਰਾਜ ਨੇ ਕਿੱਡੀ ਸਾਡੇ ਉੱਤੇ ਕਿਰਪਾ ਕੀਤੀ, ਕਿੱਡੀ ਛੋਟ ਦਿੱਤੀ। ਜਿਹ ਪ੍ਰਸਾਦ ਸੁਗੰਧਤ ਤਨ ਲਾਵੇਂ, ਤਿਸ ਕੋ ਸਿਮਰਤ ਪਰਮਗਤ ਪਾਵੇਂ। ਸੁਗੰਧੀ ਵਾਲੀਆਂ ਚੀਜ਼ਾਂ ਲਾ, ਪਰ ਕੇਵਲ ਸੁਗੰਧੀ ਦੇ ਵਿੱਚ ਹੀ ਗੁੰਮ ਨਾ ਹੋ ਜਾਵੀਂ, ਦੇਣ ਵਾਲੇ ਨੂੰ ਵੀ ਚੇਤੇ ਰੱਖੀਂ। ਆ ਤੁਸੀਂ ਬਜ਼ੁਰਗ ਵੀ ਵਿੱਚ ਬੈਠੇ ਹੋਏ ਹੋ, ਮੇਰੀ ਉਮਰ ਦੇ ਵੀ ਬੈਠੇ ਹੋਏ ਨੇ। ਪਹਿਲਾਂ ਆਪ ਜੀ ਨੂੰ ਪਤਾ ਹੋਵੇਗਾ, ਜੇ ਮਾਂ ਪਿਓ ਨੇ ਕੱਪੜੇ ਲਿਆ ਕੇ ਦੇਣੇ ਤੇ ਪਾਣ ਲੱਗਿਆਂ ਕਹਿਣਾ ਵੀ ਵਾਹਿਗੁਰੂ ਕਹਿ ਕੇ ਪਾ। ਆਪ ਜੀ ਨੂੰ ਪਤਾ ਹੋਵੇਗਾ। ਭਾਈ ਵੀਰ ਸਿੰਘ ਘਰੋਂ ਸਫ਼ਰ ਤੇ ਨਿਕਲਣ ਲੱਗੇ ਨੇ ਤੇ ਮਾਂ ਨੇ ਪ੍ਰਸ਼ਾਦੇ ਬਣਾ ਕੇ ਦਿੱਤੇ ਨੇ। ਹੁਣ ਜਾਣਾ ਸੀ ਟ੍ਰੇਨ ਤੇ, ਇੱਕ ਪਾਦਰੀ ਮਿੱਤਰ ਨਾਲ ਹੈ। ਜਦੋਂ ਲੰਗਰ ਦਾ ਟਾਈਮ ਹੋਇਆ ਨਾ, ਤੇ ਭਾਈ ਸਾਹਿਬ ਜੀ ਨੇ ਵੰਡ ਕੇ ਛਕਣ ਵਾਲੀ ਭਾਵਨਾ ਨੂੰ ਸਾਹਮਣੇ ਰੱਖ ਕੇ ਪਾਦਰੀ ਨੂੰ ਬੇਨਤੀ ਕੀਤੀ। ਕਹਿਣ ਲੱਗੇ, ਲੰਗਰ ਛਕੋਗੇ? ਕਹਿਣ ਲੱਗਾ, ਛਕ ਲਵਾਂਗਾ। ਦੋ ਪ੍ਰਸ਼ਾਦੇ ਆਪ ਲੈ ਲਏ, ਦੋ ਜਿਹੜੇ ਸੀ ਉਹ ਪਾਦਰੀ ਨੂੰ ਦੇ ਦਿੱਤੇ। ਪਾਦਰੀ ਨੇ ਪ੍ਰਸ਼ਾਦੇ ਦੀ ਗਰਾਹੀ ਤੋੜ ਕੇ ਨਾ ਮੂੰਹ ਵਿੱਚ ਪਾਈ, ਬੁਰਕੀ ਜਿਹਨੂੰ ਆਪਾਂ ਕਹਿ ਦਈਏ, ਤੇ ਨਾਲ ਹੀ ਸਵਾਲ ਕਰਦਾ ਹੈ, ਕਹਿੰਦਾ, ਭਾਈ ਸਾਹਿਬ ਜੀ, ਪ੍ਰਸ਼ਾਦੇ ਕਿਸ ਨੇ ਤਿਆਰ ਕੀਤੇ ਨੇ? ਭਾਈ ਸਾਹਿਬ ਨਹੀਂ ਬੋਲੇ, ਹਾਲੇ ਬੋਲਣਾ ਹੈ। ਤੇ ਨਾਲ ਹੀ ਕਹਿੰਦਾ, ਪ੍ਰਸ਼ਾਦੇ ਮਾਂ ਜੀ ਨੇ ਤਿਆਰ ਕੀਤੇ ਨੇ। ਧਿਆਨ ਦੇਵਿਓ, ਪ੍ਰਸ਼ਾਦੇ ਮਾਂ ਜੀ ਨੇ ਤਿਆਰ ਕੀਤੇ ਨੇ। ਤੇ ਭਾਈ ਸਾਹਿਬ ਜੀ ਨੇ ਪਾਦਰੀ ਨੂੰ ਕਿਹਾ ਵੀ ਠੀਕ ਨਹੀਂ ਬਣੇ। ਆਹੀ ਹੁੰਦਾ ਹੈ ਨਾ ਵੀ ਪ੍ਰਸ਼ਾਦਾ ਛਕਣ ਲੱਗਿਆ ਆਪਾਂ ਪੁੱਛਨੇ ਕਿਸ ਨੇ ਬਣਾਇਆ, ਤੇ ਆਪਾਂ ਇਹ ਕਹਿੰਦੇ ਵੀ ਚੰਗਾ ਬਣਿਆ ਨਹੀਂ ਜਾਂ ਵਧੀਆ ਬਣਿਆ, ਇਹੋ ਕਹਿੰਦੇ ਨਾ। ਕਹਿਣ ਲੱਗੇ ਕਿ ਠੀਕ ਨਹੀਂ ਬਣੇ। ਤੇ ਭਾਈ ਵੀਰ ਸਿੰਘ ਨੂੰ ਜਵਾਬ ਅੱਗੋਂ ਦਿੱਤਾ ਪਾਦਰੀ ਨੇ, ਕਹਿਣ ਲੱਗਾ, ਭਾਈ ਸਾਹਿਬ ਜੀ, ਪਹਿਲੀ ਗਰਾਹੀ ਮੂੰਹ ਵਿੱਚ ਪਾਈ ਹੈ ਤੇ ਸਿਮਰਨ ਦਾ ਸਵਾਦ ਆਇਆ।
ਧਿਆਨ ਦੇਵਿਓ, ਆਪਾਂ ਬੱਚਿਆਂ ਦਾ ਜਨਮ ਦਿਨ ਮਨਾ ਰਹੇ ਹਾਂ, ਸ਼ੁਕਰਾਨਾ ਕਰ ਰਹੇ ਹਾਂ। ਦਾਤਾਂ ਦਾਤੇ ਦੀਆਂ ਨੇ, ਪਰ ਦਾਤ ਪ੍ਰਾਪਤ ਕਰਕੇ ਵੱਡੀ ਤੋਂ ਲੈ ਕੇ ਛੋਟੀ ਤੱਕ ਦਾਤੇ ਨੂੰ ਭੁਲਾਈਏ ਨਾ ਤੇ ਦਾਤ ਮਾੜੀ ਨਹੀਂ। ਜੇ ਦਾਤ ਵਿੱਚੋਂ ਦਾਤਾ ਨਿਕਲ ਗਿਆ ਤੇ ਫਿਰ ਪਿਆਰਿਓ ਦਾਤ ਬਣ ਜਾਏਗੀ ਜੰਜਾਲ। ਆਪਾਂ ਹਰ ਗੱਲ ਨੂੰ ਜੰਜਾਲ ਕਹਿੰਦੇ ਹਾਂ। ਅਸੀਂ ਬਜ਼ੁਰਗ ਘਰ ਵਿੱਚ ਨੇ, ਸੰਭਾਲ ਕਰਨੀ ਪੈ ਜਾਵੇ ਜੰਜਾਲ, ਬੱਚਿਆਂ ਦੀ ਸੰਭਾਲ ਕਰਨੀ ਪੈ ਜਾਵੇ ਜੰਜਾਲ। ਨਹੀਂ, ਜੇ ਬਜ਼ੁਰਗਾਂ ਦੀ ਸੇਵਾ ਕਰਦਿਆਂ ਵੀ ਰੱਬ ਚੇਤੇ ਆ ਤੇ ਇਹ ਚੇਤੇ ਰਹਿੰਦਾ ਵੀ ਇੱਥੇ ਮੈਂ ਵੀ ਪਹੁੰਚਣਾ, ਤੇ ਫਿਰ ਸੇਵਾ ਬਣ ਜਾਏਗੀ, ਤੇ ਨਹੀਂ ਤਾਂ ਬੱਧਾ ਚੱਟੀ ਵਾਲੀ ਗੱਲ ਹੋਵੇਗੀ। ਤੇ ਮਹਾਰਾਜ ਨੇ ਪਾਵਨ ਬਾਣੀ ਦੇ ਅੰਦਰ ਕਿਰਪਾ ਕੀਤੀ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਸੇਵਾ ਬਣ ਜਾਏਗੀ, ਬਜ਼ੁਰਗਾਂ ਦੀ ਜ਼ਿੰਮੇਵਾਰੀ ਸਮਝੀਏ, ਸੇਵਾ ਬਣ ਜਾਏਗੀ, ਬੱਚਿਆਂ ਦੀ ਜ਼ਿੰਮੇਵਾਰੀ ਸਮਝੀਏ। ਤੇ ਸਾਨੂੰ ਬਾਣੀ ਵਿੱਚ ਇਹੋ ਹੀ ਗੱਲ ਸਮਝਾਈ ਹੈ, ਜੇ ਦਾਤ ਦੇ ਨਾਲ ਦਾਤਾ ਚੇਤੇ ਹੈ ਤੇ ਅੰਦਰੋਂ ਅਰਦਾਸ ਨਿਕਲੇਗੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਤੇ ਫਿਰ ਮਹਾਰਾਜ ਕਹਿੰਦੇ ਨੇ ਦਾਤ ਪਿਆਰੀ ਵਿਸਰਿਆ ਦਾਤਾਰਾ ਵਾਲੀ ਜਦੋਂ ਗੱਲ ਹੱਲ ਬਣੇਗੀ ਨਾ, ਤੇ ਫਿਰ ਪਿਆਰਿਓ ਧਿਆਨ ਦੇਵਿਓ, ਹਰ ਚੀਜ਼ ਸਾਡੇ ਵਾਸਤੇ ਜੰਜਾਲ ਬਣ ਜਾਵੇਗੀ।